100 ਦਿਨ ਤੋਂ ਉੱਪਰ ਜਿਹੜਾ ਹੈਗਾ ਜੇਲ੍ਹ ਵਿੱਚ।
ਦੇਖੋ, ਗੱਲ ਇਹ ਆ ਕਿ ਮੈਂ ਬਿਲਕੁਲ 100% ਬੇਗੁਨਾਹ ਸੀਗਾ। ਇਨੋਸੈਂਟ ਹੋਣ ਦੇ ਬਾਵਜੂਦ ਮੈਨੂੰ ਇਹ ਜਿਹੜਾ ਸੀਗਾ, ਇਹ ਕੈਦ ਕੱਟਣੀ ਪਈ ਹੈ। ਔਰ ਅਫਸੋਸ ਇਸ ਗੱਲ ਦਾ ਵਾ ਕਿ ਅਗਰ ਮੈਂ ਗੁਨਾਹਗਾਰ ਹੁੰਦਾ ਤੇ ਫਿਰ ਜਿੰਨੀ ਮਰਜ਼ੀ ਮੈਨੂੰ ਸਜ਼ਾ ਕਰ ਦਿੰਦੇ, ਮੈਨੂੰ ਅੰਦਰ ਕਰ ਦਿੰਦੇ, ਜਿੰਨੇ ਮਰਜ਼ੀ ਪਰਚੇ ਦਰਜ ਕਰ। ਇਸ ਗੱਲ ਦਾ ਥੋੜਾ ਰੰਜ ਮੇਰੇ ਦਿਲ ਵਿੱਚ ਹੈਗਾ, ਨੰਬਰ 1। ਹੈਵਿੰਗ ਸੈਡ that, ਇਹ ਸਾਡੇ ਪੰਜਾਬ ਨਾਲ ਜਾਂ ਪੁਰਾਣੇ ਸਮੇਂ ਤੋਂ ਆ ਕਿ ਤੁਹਾਨੂੰ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪੈਂਦੀ ਆ। ਮੈਂ ਆਪਣਾ ਇਹੀ ਐਨਾਲਾਈਜ਼ ਕੀਤਾ ਕਿ ਜੋ ਕੁਝ ਮੇਰੇ ਤੇ ਝੂਠੇ ਪਰਚੇ ਹੋਏ, ਇਹ ਉਹ, ਇਹ ਸਿਰਫ ਜੋ ਮੈਂ ਬੇਬਾਕ ਹੋ ਕੇ ਪੰਜਾਬ ਦੀ ਮੁੱਦਿਆਂ ਦੀ ਗੱਲ, ਆਪਣੇ ਸੂਬੇ ਦੀ, ਆਪਣੀ ਕੌਮ ਦੀ ਗੱਲ ਕਰਦਾ ਰਿਹਾ, ਇਹ ਉਹਦੀ ਮੈਂ ਸਜ਼ਾ ਭੁਗਤੀ ਆ, ਸੱਚ ਬੋਲਣ ਦੀ ਸਜ਼ਾ ਭੁਗਤੀ ਆ। ਤੇ ਫਿਰ ਮੈਂ ਸਮਝਦਾ ਫਿਰ ਇਸ ਹਿਸਾਬ ਨਾਲ ਇਹ ਬਹੁਤ ਵੱਡੀ ਕੋਈ ਸਜ਼ਾ ਨਹੀਂ, ਇਹ ਕੋਈ ਬਹੁਤ ਵੱਡੀ ਸਜ਼ਾ ਨਹੀਂ, ਕਿਉਂਕਿ ਜਦੋਂ ਮੈਂ ਨਿਗਾਹ ਮਾਰਦਾ ਲੈਫਟ ਰਾਈਟ, ਮਿਸਾਲ ਦੇ ਤੌਰ ਤੇ ਸਾਡੇ ਬੱਚੇ, ਪੰਜਾਬ ਦੇ ਨੌਜਵਾਨ ਅਸਾਮ ਦੀਆਂ ਜੇਲ੍ਹਾਂ ਵਿੱਚ ਬੈਠੇ ਨੇ, ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ, ਉਹਨਾਂ ਨੂੰ 1 ਸਾਲ ਲਈ ਨਜ਼ਰਬੰਦ ਨੇ, ਉਹਨਾਂ ਤੋਂ ਬਹੁਤ ਘੱਟ ਹੈਗੀ ਮੇਰੀ ਸਜ਼ਾ, ਸਮਝ ਗਏ? ਦੂਸਰਾ, ਮੈਂ ਨਿਗਾਹ ਮਾਰੀ ਕਿ ਆਪਣੇ ਨਾਲ ਗੁਆਂਢੀ ਦੇਸ਼ ਆ ਪਾਕਿਸਤਾਨ, ਉਥੋਂ ਦਾ ਫਾਰਮਰ ਪ੍ਰਾਈਮ ਮਿਨਿਸਟਰ ਇਮਰਾਨ ਖਾਨ, ਉਹ ਮੇਰਾ ਆਈਡਲ ਵੀ ਹੈਗਾ, I like him a lot, ਔਰ ਬਹੁਤ ਅੱਛਾ ਆਦਮੀ ਆ। ਉਹਨੂੰ ਫੌਜ ਨੇ ਧੱਕੇ ਨਾਲ ਬਹੁਤ ਮਤਲਬ ਲੰਬੇ ਅਰਸੇ ਤੋਂ ਨਜ਼ਰਬੰਦ ਕੀਤਾ। ਉੱਤੇ ਜਦੋਂ ਨੂੰ ਉਹਦੀ ਇੱਕ ਕੇਸ ਵਿੱਚ ਬੇਲ ਹੁੰਦੀ ਹੈ, ਜਿੱਦਾਂ ਮੇਰੇ ਨਾਲ ਹੋ ਰਿਹਾ ਸੀਗਾ, ਉਦੋਂ ਨੂੰ ਉਹਦੇ ਤੇ ਹੋਰ ਪਰਚਾ ਦਰਜ ਕਰ ਦਿੰਦੇ ਨੇ ਝੂਠਾ, ਔਰ ਉਹਨੂੰ ਇਲੈਕਸ਼ਨਾਂ ਤੋਂ ਵਾਂਝੇ ਰੱਖਿਆ ਹੋਇਆ ਵਾ। ਸੋ ਜਦੋਂ ਤੀਸਰਾ ਮੈਂ ਕਿਉਂਕਿ I belong to basically Akali background, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਉਹਨਾਂ ਨੇ ਇਸ ਤਰ੍ਹਾਂ ਦੀਆਂ ਜੇਲ੍ਹਾਂ, ਕੋਈ ਪੰਜਾਬ ਦੀ ਜੇਲ੍ਹ ਹੀ ਨਹੀਂ ਹੋਣੀ ਜਿੱਥੇ ਉਹ ਨਹੀਂ ਨਜ਼ਰਬੰਦ ਰਹੇ। ਟੌਹੜਾ ਸਾਹਿਬ ਦੇ ਨਾਲ ਪਹਿਲਾਂ ਐਮਰਜੈਂਸੀ ਚ 1975 ਚ ਉਹਨਾਂ ਨੂੰ ਅਰੈਸਟ ਕੀਤਾ ਸੀਗਾ, ਪੂਰੇ 19 ਮਹੀਨੇ ਕੱਟੇ, ਉੱਥੋਂ ਸ਼ੁਰੂ ਹੋ ਗਿਆ ਕੰਮ। ਫਿਰ 80 ਦੇ ਦਹਾਕੇ ਵਿੱਚ, 90 ਦੇ ਦਹਾਕੇ ਤੱਕ ਤ੍ਰਿਪੁਰਾ, ਅਗਰਤਲਾ ਵਰਗੀਆਂ ਜਿਹੜੀਆਂ ਦੂਰ ਦੁਰਾਡੇ ਜੇਲ੍ਹਾਂ, ਉੱਥੇ ਲਗਭਗ ਸਾਲ-ਸਾਲ ਕੱਟਿਆ। ਉਦੋਂ ਵੀ ਨੈਸ਼ਨਲ ਸਿਕਿਉਰਿਟੀ ਐਕਟ ਹੀ ਲੱਗਦਾ ਸੀ, NSA ਲੱਗਦਾ ਸੀਗਾ। ਸੋ ਇਸ ਕਰਕੇ ਸਾਡੇ ਘਰ ਵਿੱਚ ਇਹ ਪੁਲਿਸ ਆਉਂਦੀ, ਇਦਾਂ ਗ੍ਰਿਫਤਾਰ ਕਰਦੀ, ਔਰ ਉਹ ਵੀ ਇਦਾਂ ਹੀ ਜਿੱਦਾਂ ਮਤਲਬ ਬੋਗਸ ਰਿਪੋਰਟਸ ਤਿਆਰ ਕਰਕੇ ਪੁਲਿਸ ਵੱਲੋਂ ਉਹਨਾਂ ਨੂੰ ਬਿਲਕੁਲ ਸੋਰਸ ਰਿਪੋਰਟ ਦੇ ਉੱਤੇ ਕਿ ਇਹ ਮਤਲਬ ਦੇਸ਼ ਧਰੋਹ ਦਾ ਮੁਕੱਦਮਾ ਬਣਾ ਕੇ ਉਹਨਾਂ ਨੂੰ ਇਦਾਂ ਗ੍ਰਿਫਤਾਰ ਕਰ ਦਿੰਦੇ। ਸੋ ਜਦੋਂ ਮੈਂ ਆਪਣੇ ਪਿਤਾ ਜੀ ਵੱਲ ਦੇਖਦਾ, ਹੁਣ ਤਾਂ ਹੈ ਨਹੀਂ ਗੇ ਵਿਚਾਰੇ, ਉਹਨਾਂ ਨੇ ਮਤਲਬ ਰਿਪੀਟਡਲੀ ਜੇਲ੍ਹਾਂ ਕੱਟੀਆਂ, ਸਾਲ ਸਾਲ, 6-6 ਮਹੀਨੇ, ਡੇਢ ਡੇਢ ਸਾਲ, ਔਰ ਫਿਰ ਉਹਨਾਂ ਵੱਲ ਦੇਖਦਾ ਤੇ ਫਿਰ ਮੈਂ ਸੋਚਿਆ ਕਿ ਤੂੰ ਐਡਾ ਕਮਜ਼ੋਰ ਤਾਂ ਹੈ ਨਹੀਂਗਾ। ਤੋ ਇਸ ਕਰਕੇ ਉਹ ਬਾਕੀ ਉਹ ਅਕਾਲ ਪੁਰਖ ਵਾਹਿਗੁਰੂ ਆ ਸ਼ਕਤੀ ਦੇਣ ਵਾਲਾ। ਮੈਨੂੰ ਆਪਣੇ ਵੱਲੋਂ ਤਾਂ ਸਰਕਾਰ ਦੀ ਕੋਸ਼ਿਸ਼ ਕਿ ਇਹਨੂੰ ਮੈਂਟਲੀ ਟੌਰਚਰ ਕਰੋ। ਮੇਰੇ ਬੈਰਕ ਦੇ ਅੰਦਰ ਕੈਮਰਾ ਲਾਇਆ ਹੋਇਆ ਸੀ। ਸਾਡੇ ਭਗਵੰਤ ਮਾਨ ਸਾਹਿਬ ਵੱਡੇ ਆਗੂ ਬਹੁਤ ਇਸ ਵਕਤ ਜਿਹੜੇ 13-0 ਦੀਆਂ ਗੱਲਾਂ ਕਰਦੇ ਨੇ, ਐਡਾ ਛੋਟਾ ਦਿਲ ਹੈ, ਐਡਾ ਕਾਇਰ ਬੰਦਾ ਮੈਂ ਸਮਝਦਾ। ਇੱਕ ਤਾਂ ਹੁੰਦਾ ਨਾ, ਇੱਕ ਤਾਂ ਪਹਿਲੀ ਗੱਲ ਇਹ ਆ ਕਿ ਮੈਨੂੰ ਇਹ ਜਿਹੜੇ ਮੈਂ 110-15 ਦਿਨ ਜਿਹੜੇ ਕੱਟੇ ਨੇ, ਇਹ ਸੋਲਿਟਰੀ ਕਨਫਾਈਨਮੈਂਟ ਸੀ। ਮੈਂ ਜੇਲ੍ਹ 'ਚ ਕਿਸੇ ਨੂੰ ਮਿਲ ਨਹੀਂ ਸੀ ਸਕਦਾ, ਮੈਂ ਇਕੱਲਾ ਹੀ ਰਿਹਾ ਉਹਦੇ 'ਚ। ਸਿਰਫ ਦੋ ਆਦਮੀ ਮੇਰੇ ਨਾਲ ਪਾਏ ਹੋਏ ਸੀ ਉਸ ਬੈਰਕ ਦੇ ਵਿੱਚ। ਇੱਕ ਕੈਮਰਾ ਬਾਹਰ ਜਿਹੜਾ ਮੇਰੇ ਵਾਰਡ ਦੇ ਉੱਤੇ ਨਿਗਾਹ ਰੱਖਦਾ ਸੀਗਾ ਕਿ ਕੀ ਕਰ ਰਹੇ ਨੇ, ਸੈਰ ਕਰਦੇ ਨੇ, ਵਰਜਿਸ਼ ਕਰਦੇ, ਕੀ ਕਰਦੇ ਨੇ, ਉਦਾਸ ਤਾਂ ਨਹੀਂ ਹੈਗੇ। ਇੱਕ ਕੈਮਰਾ ਮੇਰੇ ਕਮਰੇ ਦੇ ਅੰਦਰ ਬੈਰਕ ਦੇ, ਵਿਚ is unprecedented. ਉਹ ਮੇਰੀ ਲਾਈਫ, ਲਿਬਰਟੀ, ਮੇਰੀ ਇੰਡੀਪੈਂਡੈਂਸ ਤੇ ਜਿਹੜਾ ਸੀਗਾ ਸਿੱਧਾ ਹਮਲਾ। ਪਰ ਚਲੋ, ਇਹ ਸਭ ਕੁਝ ਹੋ ਗਿਆ। ਇਹ ਆਪਣੇ ਵੱਲੋਂ ਉਹਨਾਂ ਦਾ ਸੀਗਾ ਕਿ ਇਹਨੂੰ ਮੈਂਟਲ ਟੌਰਚਰ ਕਰੋ, ਪਰ ਮੈਂ ਜਿੱਦਾਂ ਕਿਹਾ ਨਾ, ਉਹ ਅਕਾਲ ਪੁਰਖ ਵਾਹਿਗੁਰੂ ਬਹੁਤ ਬੇਅੰਤ ਹੈ, ਉਹ ਸੱਚ ਦਾ ਸਾਥ ਦਿੰਦਾ ਵਾ। ਕੂੜ ਨੂੰ ਕੁੱਟੇ ਨਾਨਕਾ, ਓੜਕ ਸੱਚ ਰਹੇ। ਸੱਚ ਨੇ ਸੱਚ ਹੀ ਰਹਿਣਾ, ਉਹਨੂੰ ਜਿੱਦਾਂ ਮਰਜ਼ੀ ਦਬਾਈ ਚੱਲੋ। ਸੋ ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਬਲਵਾਨ ਆ, ਪਰ ਮੈਂ ਵਾਹਿਗੁਰੂ ਦੀ ਕਿਰਪਾ ਨਾਲ ਮੈਂਟਲੀ ਮੋਰ ਸਟਰੋਂਗ ਹੋ ਕੇ ਬਾਹਰ ਨਿਕਲਿਆ ਵਾਂ। ਔਰ ਆਉਣ ਵਾਲੇ ਸਮੇਂ 'ਚ ਮੈਂ ਹੁਣ ਜਦੋਂ ਮੈਨੂੰ ਤਾਂ ਪਤਾ ਹੀ ਕੁਝ ਨਹੀਂ ਬਾਹਰ ਕੀ ਹੋ ਰਿਹਾ, ਮੈਂ ਜਦੋਂ ਬੈਠੂੰਗਾ ਆਪਣੇ ਪਰਿਵਾਰ ਨਾਲ, ਆਪਣੇ ਦੋਸਤਾਂ ਮਿੱਤਰਾਂ ਨਾਲ, ਕਿਉਂਕਿ ਮੇਰੀ ਪਾਰਟੀ ਨੇ ਔਰ ਸਾਰੀਆਂ ਪਾਰਟੀਆਂ ਦੇ ਆਗੂਆਂ ਨੇ, ਮਤਲਬ ਸਰਪ੍ਰਾਈਜ਼ਿੰਗਲੀ ਬੀਜੇਪੀ ਵਾਲਿਆਂ ਨੇ, ਅਕਾਲੀ ਦਲ ਵਾਲਿਆਂ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲਿਆਂ ਨੇ, ਕਿਸਾਨ ਯੂਨੀਅਨਾਂ ਨੇ, ਮੇਰੀ ਆਪਣੀ ਕਾਂਗਰਸ ਪਾਰਟੀ ਦਾ ਕੋਈ ਲੀਡਰ ਨਹੀਂ ਰਿਹਾ ਜਿਹੜਾ ਮੈਨੂੰ ਮਿਲਿਆ ਨਹੀਂ, ਜਿਹੜੀ ਮੇਰੀ ਸਪੋਰਟ। ਮੈਂ ਸਭ ਦਾ ਬੜਾ ਸ਼ੁਕਰਗੁਜ਼ਾਰ ਹਾਂ ਉਸ ਅਕਾਲ ਪੁਰਖ ਦਾ।
ਪਰ ਅੱਜ ਖਹਿਰਾ ਸਾਹਿਬ ਕੋਈ ਨਹੀਂ ਆਇਆ।
ਇੱਕ ਮਿੰਟ, ਅਕਾਲ ਪੁਰਖ ਦਾ ਸ਼ੁਕਰਗੁਜ਼ਾਰ ਹਾਂ, ਹਲਕਾ ਭੁਲੱਥ ਦੇ ਲੋਕਾਂ ਦਾ ਸ਼ੁਕਰਗੁਜ਼ਾਰ ਹਾਂ, ਆਪਣੇ NRI ਵੀਰਾਂ ਭਰਾਵਾਂ ਦਾ ਸ਼ੁਕਰਗੁਜ਼ਾਰ। ਬਾਕੀ ਡਿਟੇਲਡ ਗੱਲ ਜਿਹੜੀ ਆ, ਉਹ ਆਉਣ ਵਾਲੇ ਇੱਕ ਦੋ ਦਿਨ ਬਾਅਦ ਆਰਾਮ ਨਾਲ ਐਨਾਲਾਈਜ਼ ਕਰਕੇ। ਪਰ ਇੱਕ ਗੱਲ ਯਾਦ ਰੱਖਿਓ ਕਿ ਇਹ ਕੋਈ ਮਤ ਸਮਝੇ ਕਿ ਮੇਰਾ ਮਨੋਬਲ ਗਿਰਾ ਕੇ ਤੇ ਮੈਨੂੰ ਕੋਈ ਟਸ ਤੋਂ ਮਸ ਕਰ ਸਕਦਾ। ਲੜਾਈ ਮੇਰੀ ਪੰਜਾਬ ਦੇ ਵਾਸਤੇ ਜਾਰੀ ਰਹੇਗੀ।
ਖਹਿਰਾ ਸਾਹਿਬ, ਤੁਸੀਂ ਕੈਮਰੇ ਦੀ ਗੱਲ ਕੀਤੀ ਹੈ, ਐਜ਼ ਏ ਲਾ ਅੰਦਰ ਕੈਮਰਾ ਲੱਗ ਸਕਦਾ, ਜਿਵੇਂ ਤੁਸੀਂ ਕਹਿੰਦੇ ਹੋ ਮੇਰੇ ਤੇ
ਅਗਲਾ ਐਕਸ਼ਨ ਕੀ ਹੈ? ਅਗਲਾ ਐਕਸ਼ਨ ਕੀ ਹੈ ਜੀ ਹੁਣ ਤੁਹਾਡਾ?
ਮੈਂ ਉਹੀ ਤਾਂ ਕਿਹਾ ਕਿ I don't think so ਕਿਸੇ ਦੇ ਕਮਰੇ ਅੰਦਰ ਕੈਮਰਾ ਲਾਉਣਾ ਚਾਹੀਦਾ, ਉਹ ਤਾਂ ਬੜੀ ਮਾੜੀ ਹਰਕਤ
ਸਪੈਸ਼ਲ ਕੈਮਰਾ ਲੱਗਿਆ ਹੋਇਆ।
ਖਹਿਰਾ ਸਾਹਿਬ, ਅਗਲਾ ਪੁਲਿਸ ਵੱਲੋਂ ਕਿਸੇ ਤਰ੍ਹਾਂ ਦਾ
ਕੀਤੀ। ਹੋ ਸਕਦਾ ਵਾ, ਹੋ ਸਕਦਾ ਕਿ ਮੈਨੂੰ ਦੇਖ ਕੇ ਉਹ ਸਵਾਦ ਲੈਂਦੇ ਹੋਣਗੇ ਜਿਨ੍ਹਾਂ ਨੇ ਮੈਨੂੰ ਨਜ਼ਰਬੰਦ ਕੀਤਾ।
ਲੱਗਦਾ ਪੰਜਾਬ ਦੇ ਜਿਵੇਂ ਗੈਂਗਸਟਰ ਨੇ, ਉਹਨਾਂ ਦੇ ਤਾਂ ਕੈਮਰੇ ਲੱਗੇ ਨਹੀਂ, ਤੁਹਾਡੇ ਤੇ ਇਲਾਕਾ ਕਿਸ ਤਰ੍ਹਾਂ ਦੇ?
ਇਹ ਉਹਨਾਂ ਨੂੰ ਬੜਾ ਕੁਝ ਕਹਿਣ ਵਾਲਾ ਮੈਂ ਹੁਣ ਤੁਹਾਨੂੰ ਇੱਕ ਦੋ ਦਿਨ ਬਾਅਦ, ਬਹੁਤ ਕੁਝ ਹੈ ਮੇਰੇ ਕੋਲ।
ਖਹਿਰਾ ਸਾਹਿਬ, ਆਮ ਆਦਮੀ ਪਾਰਟੀ ਨੇ ਚੰਡੀਗੜ੍ਹ ਦੇ ਵਿੱਚ ਗੱਠਜੋੜ ਐਲਾਨ ਕਰਤਾ।
ਮੈਂ ਇਹ ਸਾਰਾ ਕੁਝ ਇਹ ਮੈਂ ਤੁਹਾਨੂੰ ਦੱਸਿਆ, ਮੈਂ ਤਾਂ ਇੰਨੀ ਦੇਰ ਬੰਦ ਰਿਹਾ, 110 ਦਿਨ, ਮੈਨੂੰ ਤਾਂ ਪਤਾ ਹੀ ਨਹੀਂ ਬਾਹਰ ਮੈਨੂੰ ਨਾ ਪਹਿਲਾਂ ਕੋਈ, ਇੱਕ ਮਿੰਟ ਜੀ, ਮੈਨੂੰ ਕਾਫੀ ਚੀਜ਼ਾਂ ਤੋਂ ਵਾਂਝੇ ਰੱਖਿਆ ਗਿਆ ਵਾ।
ਨਹੀਂ, ਐਵੇਂ ਤਾਂ ਤੁਹਾਡੇ ਕੋਲ ਤਕਰੀਬਨ ਆਉਂਦੇ ਹੀ ਰਹੇ ਨੇ ਸਾਰੇ ਮੁਲਾਕਾਤ ਕਰਨ ਦੇਣ।
ਇਹ ਸਾਰੀਆਂ ਗੱਲਾਂ ਉਹ ਜੋ
ਲਾਸਟ ਸਵਾਲ ਹੀ, ਮਨਸ਼ਾ ਕੀ ਲੱਗਦੀ ਹੈ ਤੁਹਾਨੂੰ ਜਿਹੜਾ ਹੈਗਾ ਜਿਹੜਾ ਚੰਦਰ
ਨਹੀਂ, ਕੋਈ ਕਿਸੇ ਤਰ੍ਹਾਂ ਦਾ ਤੁਸੀਂ ਦੱਸ ਰਹੇ ਹੋ ਕਿ ਵਾਂਝੇ ਰੱਖਿਆ, ਕੋਈ ਹੋਰ ਵੀ ਹੋਇਆ?
ਨਾ ਮੈਂ ਮਨਸ਼ਾ ਜਦੋਂ ਪਿੰਡਾਂ ਦੇ ਵਿੱਚ ਨਾ ਕਹਿੰਦੇ ਹੁੰਦੇ ਨੇ ਕਿ ਜਦੋਂ ਦਲੀਲ ਮੁੱਕ ਜੇ ਨਾ, ਜਦੋਂ ਆਪਾਂ ਪਿੰਡ 'ਚ ਕੋਈ ਫਰਜ਼ ਕਰੋ ਕੋਈ ਤਕਰਾਰ ਹੋ ਗਿਆ, ਕੋਈ ਬਹਿਸ ਬਸਾਈਆ ਹੋ ਗਿਆ, ਜਦੋਂ ਅਗਲੇ ਮੂਰਖ ਬੰਦੇ ਕੋਲ ਦਲੀਲ ਮੁੱਕ ਜਾਂਦੀ, ਉਹ ਤੁਹਾਡੇ ਗਲ ਪੈਂਦਾ ਵਾ, ਉਹ ਤੁਹਾਨੂੰ ਫਿਰ ਹੱਥੋਂ ਪਾਈ ਹੋਣਾ ਚਾਹੁੰਦਾ। ਇਹ ਪੰਜਾਬੀ ਵਿੱਚ ਇਹ ਮੇਰੇ ਤੇ ਜਿਹੜੇ ਮੁਕੱਦਮੇ ਨੇ, ਇਹ ਮੇਰੇ ਤੇ ਹੱਥੋਂ ਪਾਈ ਹੈ, ਮੇਰੇ ਤੇ ਫਿਜ਼ੀਕਲ ਅਟੈਕ ਹੋਇਆ ਵਾ ਔਰ ਮੇਰੇ ਤੇ ਬੜਾ ਡੇਂਜਰਸ ਉਹਨਾਂ ਨੇ ਜਿਹੜੇ ਮਲਟੀਪਲ ਝੂਠੇ ਮੁਕੱਦਮੇ ਦੇ ਬਣਾਏ ਨੇ, ਉਹ ਮੈਂ ਸਭ ਨੂੰ ਲੜੂੰਗਾ। ਹਾਂ, ਸ਼ੁਰੂਆਤ ਇਹਨਾਂ ਨੇ ਕੀਤੀ ਹੈ, ਪਰ ਫਿਰ ਮੈਂ ਡਰ ਕੇ ਕਹਿਣਾ ਔਰ ਵਾਹਿਗੁਰੂ ਤੋਂ ਬਿਲਕੁਲ ਨਿੰਮ ਕੇ ਕਹਿਣਾ ਵਾਂ ਕਿ ਜੋ ਕੁਝ ਵੀ ਝੂਠ ਦਾ ਪੁਲੰਦਾ ਮੇਰੇ ਖਿਲਾਫ ਘੜਿਆ ਗਿਆ, ਅਲਟੀਮੇਟ ਲੌਜੀਕਲ ਕਨਕਲੂਜਨ ਤਾਂ ਖਤਮ, ਉਸ ਦੀ ਸਪੋਰਟ ਨਾਲ, ਲੋਕਾਂ ਦੀ ਸਪੋਰਟ ਨਾਲ ਮੈਂ ਕਰੂੰਗਾ।
ਠੀਕ ਹੈ।